Jagbani ਟੀਵੀ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਤੇ ਮੈਂ ਹਾਂ ਨਵਦੀਪ ਸ਼ਰਮਾ। ਅੱਜ ਗੱਲ ਕਰਾਂਗੇ America ਤੋਂ DEPORT ਹੋ ਕੇ ਆਏ ਪੰਜਾਬੀਆਂ ਦੀ। ਤਾਂ ਦੱਸ ਦਈਏ, America ਤੋਂ DEPORT ਹੋ ਕੇ ਆਏ ਜਾਂ ਫਿਰ DEPORT ਹੋਣ ਜਾ ਰਹੇ ਭਾਰਤੀ ਲੋਕਾਂ ਦੀ ਖਬਰ ਨੇ ਪੂਰੇ ਸੂਬੇ ਨੂੰ ਝੰਜੋੜ ਕੇ ਰੱਖਿਆ ਹੋਇਆ। ਫਿਕਰ ਦੀ ਗੱਲ ਤਾਂ ਇਹ ਹੈ ਕਿ ਜੋ ਲੋਕ ਰੁਜ਼ਗਾਰ ਦੀ ਪ੍ਰਾਪਤੀ ਲਈ ਬੇਗਾਨੇ ਮੁਲਕਾਂ 'ਚ ਗਏ, ਉਹ ਬੇਗਾਨਿਆਂ ਦੇ ਵਾਂਗ ਹੀ ਬੇਰਹਿਮੀ ਦੇ ਨਾਲ ਵਾਪਸ ਆਪਣੀ ਧਰਤੀ ਵੱਲ ਧਕੇਲੇ ਜਾ ਰਹੇ ਨੇ। ਇਸ ਮੰਜ਼ਰ ਦੇ ਪੀੜਤਾਂ ਨੂੰ ਅਲਾਮਤਾਂ ਤੇ ਜ਼ਹਿਮਤਾਂ ਨੇ ਜਕੜ ਲਿਆ ਹੈ, ਜਿਵੇਂ ਇਸ ਪਲ ਵਿੱਚ ਕਰਜ਼ਿਆਂ ਦੀਆਂ ਪੰਡਾਂ ਦਾ ਭਾਰ ਸਿਰ ਤੇ ਚੁੱਕੀ ਆਉਂਦੇ ਇਹਨਾਂ ਲੋਕਾਂ ਦੀਆਂ ਉਮੀਦਾਂ ਟੁੱਟ ਗਈਆਂ ਤੇ ਜ਼ਿੰਦਗੀਆਂ ਰੁਕ ਗਈਆਂ। ਪਰੰਤੂ ਇੱਥੇ ਹੁਣ ਸਵਾਲ ਮੁੜਨ ਦਾ ਨਹੀਂ, ਸਗੋਂ ਅੱਗੇ ਤੁਰਨ ਦਾ ਹੈ, ਪਿੱਟਣ ਦਾ ਨਹੀਂ, ਸਗੋਂ ਕੁਝ ਸਿੱਖਣ ਦਾ ਹੈ। ਭਾਵੇਂ ਵਕਤ ਮਾੜਾ ਹੈ, ਪਰ ਭਵਿੱਖ ਲਈ ਕੁਝ ਚੰਗਾ ਸਿਖਾ ਕੇ ਚੱਲਿਆ। ਇਸ ਲਈ ਵਿਦੇਸ਼ ਤੋਂ DEPORT ਹੋ ਕੇ ਆਏ ਭਾਰਤੀਆਂ ਨੂੰ ਹਿੰਮਤ ਅਤੇ ਹੌਸਲੇ ਤੋਂ ਕੰਮ ਲੈ ਕੇ ਆਪਣੀਆਂ ਲਈ ਨਵੀਆਂ ਮੰਜ਼ਲਾਂ ਤਲਾਸ਼ ਕਰਨੀਆਂ ਚਾਹੀਦੀਆਂ ਨੇ, ਨਾ ਕਿ ਲੰਘੇ ਸੱਪ ਦੀ ਲਕੀਰ ਕੁੱਟਣ ਵਾਂਗ ਭੂਤਕਾਲ ਨੂੰ ਪਿੱਟਣਾ ਚਾਹੀਦਾ। ਜੇਕਰ ਅਸੀਂ ਬਾਹਰਲੇ ਮੁਲਕਾਂ ਤੋਂ ਸਵੈ ਇੱਛਾ ਦੇ ਨਾਲ ਵਾਪਸ ਮੁੜ ਆਏ ਪੰਜਾਬੀਆਂ ਨਾਲ ਗੱਲ ਕਰੀਏ ਤਾਂ ਪਤਾ ਚੱਲਦਾ ਹੈ ਕਿ ਉਹਨਾਂ ਲੋਕਾਂ ਵੱਲੋਂ Punjab ਦੀ ਧਰਤੀ ਤੇ ਮੁੜ ਆ ਕੇ ਖੁਦ ਨੂੰ ਮਿਹਨਤ ਅਤੇ ਲਗਨ ਦੇ ਸਪੁਰਦ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। jagbani ਦੀ ਟੀਮ ਦੇ ਵੱਲੋਂ ਅਜਿਹੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਜਿਨ੍ਹਾਂ ਵੱਲੋਂ ਵਿਦੇਸ਼ਾਂ ਤੋਂ ਮੁੜ ਕੇ ਦੇਸ਼ ਵਿੱਚ ਹੀ ਵੱਡੀਆਂ ਪੁਲਾਂਘਾਂ ਪੁੱਟੀਆਂ ਗਈਆਂ ਤੇ ਹੁਣ ਆਪਣਾ, ਆਪਣੇ ਕੁਣਬੇ, ਪਿੰਡ ਅਤੇ Punjab ਹੀ ਨਹੀਂ ਬਲਕਿ ਦੇਸ਼ ਦਾ ਨਾਮ ਰੋਸ਼ਨ ਕਰ ਰਹੇ ਨੇ। ਸੁਣਦੇ ਹਾਂ ਉਹਨਾਂ ਦੀ ਸਫਲਤਾ ਦੀ ਕਹਾਣੀ ਉਹਨਾਂ ਦੀ ਜ਼ੁਬਾਨੀ। ਵਿਦੇਸ਼ੀ ਧਰਤੀ ਤੇ ਕਰਨੀ ਸੀ ਲੇਬਰ, ਪਰ ਆਪਣੀ ਧਰਤੀ ਨੇ ਬਣਾਇਆ ਅਫਸਰ। ਪਹਿਲੀ ਕਹਾਣੀ ਹੈ ਸਮਰਾਲਾ ਦੇ ਪਿੰਡ ਸਹਾਰਨ ਮਾਜਰਾ ਦੇ ਅਨਮੋਲਪ੍ਰੀਤ ਸਿੰਘ ਦੀ। ਉਸ ਦਾ ਕਹਿਣਾ ਹੈ ਕਿ ਪਹਿਲਾਂ ਉਸਨੇ ਤੀਹ ਲੱਖ ਦੇ ਕਰੀਬ ਪੈਸੇ ਖਰਚ ਕਰਕੇ ਕੈਨੇਡਾ ਦੀ ਧਰਤੀ ਤੇ ਪੜ੍ਹਨ ਅਤੇ ਖੁਦ ਨੂੰ ਸਥਾਪਿਤ ਕਰਨ ਲਈ ਗਿਆ ਸੀ। ਉੱਥੇ ਉਸਨੇ ਪੜ੍ਹਾਈ ਕਰਨ ਦੇ ਦੌਰਾਨ ਹੀ ਵਾਪਸ ਮੁੜਨ ਦਾ ਫੈਸਲਾ ਲੈ ਲਿਆ। ਉਸ ਦਾ ਕਹਿਣਾ ਹੈ ਕਿ ਜੇਕਰ ਉਹ ਵਾਪਸ ਨਾ ਮੁੜਦਾ ਤਾਂ ਅੱਜ ਉੱਥੇ ਸ਼ਾਇਦ ਮਜ਼ਦੂਰਾਂ ਵਾਂਗ ਦਿਨ ਰਾਤ ਇੱਕ ਕਰਕੇ ਕੰਮ ਵਿੱਚ ਖੁੱਭਿਆ ਹੁੰਦਾ, ਲੇਕਿਨ ਉਸਦੇ ਵਤਨ ਦੀ ਧਰਤੀ ਨੇ ਇੱਥੇ ਉਸ ਨੂੰ ਅਫਸਰ ਬਣਾ ਕੇ ਬਿਠਾਇਆ। ਤਾਂ ਦੱਸ ਦਈਏ ਕਿ ਅਨਮੋਲਪ੍ਰੀਤ ਸਿੰਘ ਹੁਣ Punjab ਸਟੇਟ ਪਾਵਰਕਾਮ ਲਿਮਟਿਡ ਦੇ ਐਸਡੀਓ ਨੇ। ਪਿੰਡ ਸਹਾਰਨ ਮਾਜਰਾ ਵਿੱਚ ਪਿਤਾ ਅਤੇ ਮਾਤਾ ਨੂੰ ਫੋਨ ਦੇ ਉੱਤੇ ਕੈਨੇਡਾ ਵਿੱਚ ਬੈਠੇ ਅਨਮੋਲਪ੍ਰੀਤ ਸਿੰਘ ਨੇ ਜਦ ਪੁੱਛਿਆ ਕਿ ਉਸ ਨੂੰ ਪਿੰਡ ਵਾਪਸ ਆਉਣਾ ਚਾਹੀਦਾ, ਤਾਂ ਮਾਪਿਆਂ ਨੇ ਝੱਟ ਦੇਣੇ ਹਾਂ ਕਰ ਦਿੱਤੀ। ਦਰਅਸਲ ਕੈਨੇਡਾ ਜਾਣ ਵੇਲੇ ਅਨਮੋਲਪ੍ਰੀਤ ਸਿੰਘ ਦੇ ਵੱਲੋਂ ਗੇਟ ਦਾ ਟੈਸਟ ਦਿੱਤਾ ਗਿਆ ਸੀ, ਜਿਸ ਦਾ ਬਾਅਦ ਵਿੱਚ ਰਿਜ਼ਲਟ ਆਇਆ ਤੇ ਉਸ ਦਾ ਨਾਂ ਐਸਡੀਓ ਲੱਗਣ ਵਾਲੀ ਸੂਚੀ ਵਿੱਚ ਆ ਗਿਆ। ਅੱਜ ਉਹ ਫਖਰ ਨਾਲ ਆਖਦਾ ਹੈ ਕਿ ਆਪਣੀ ਧਰਤੀ ਵਰਗੀ ਕੋਈ ਰੀਸ ਨਹੀਂ। ਉਸ ਦਾ ਕਹਿਣਾ ਹੈ ਕਿ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਵਿਦੇਸ਼ੀ ਧਰਤੀ ਸਾਨੂੰ ਬਹੁਤ ਕੁਝ ਨਵਾਂ ਕਰਨ ਲਈ ਪ੍ਰੇਰਨਾ ਦਿੰਦੀ ਹੈ ਅਤੇ ਸਿਖਾਉਂਦੀ ਵੀ ਹੈ, ਪਰੰਤੂ ਅਫਸੋਸ ਇਸ ਗੱਲ ਦਾ ਹੁੰਦਾ ਹੈ ਕਿ ਅਸੀਂ ਕੁਝ ਨਵਾਂ ਸਿੱਖਣ ਲਈ ਆਪਣੀ ਥਾਂ ਛੱਡਣ ਨੂੰ ਤਿਆਰ ਨਹੀਂ ਹੁੰਦੇ। ਜਿਸ ਤਰ੍ਹਾਂ ਅਸੀਂ ਵਿਦੇਸ਼ ਦੀ ਧਰਤੀ ਤੇ ਟੁੱਟ-ਟੁੱਟ ਕੇ ਕੰਮ ਕਰਦੇ ਹਾਂ, ਜੇਕਰ ਉਸੇ ਤਰ੍ਹਾਂ ਆਪਣੀ ਧਰਤੀ ਤੇ ਕੰਮ ਕੀਤਾ ਜਾਵੇ ਤਾਂ ਅਸੀਂ ਉਹ ਟੀਚੇ ਇੱਥੇ ਵੀ ਹਾਸਲ ਕਰ ਸਕਦੇ ਹਾਂ। America ਜਾਣ ਲਈ ਦੋ ਸਾਲ ਦਿੱਲੀ ਦੀਆਂ ਗਲੀਆਂ 'ਚ ਰੁਲਿਆ।
ਦੂਜੀ ਕਹਾਣੀ ਪਿੰਡ ਮੁਸ਼ਕਾਬਾਦ ਦੇ ਦਵਿੰਦਰ ਸਿੰਘ ਦੀ ਹੈ। ਤਾਂ ਦੱਸ ਦਈਏ, ਪਿੰਡ ਮੁਸ਼ਕਾਬਾਦ ਦੇ ਕਿਸਾਨ ਸੁਖਦੇਵ ਸਿੰਘ ਦਾ ਪੁੱਤਰ ਦਵਿੰਦਰ ਸਿੰਘ ਮੁਸ਼ਕਾਬਾਦ ਦਾ ਕਹਿਣਾ ਹੈ ਕਿ ਅੱਜ ਤੋਂ ਤਿੰਨ ਦਹਾਕੇ ਪਹਿਲਾਂ America ਜਾਣ ਦਾ ਸੁਪਨਾ ਵੇਖਿਆ ਸੀ। ਉਹ ਸੋਚਦਾ ਸੀ ਕਿ ਆਪਣੀ ਦੋ ਢਾਈ ਏਕੜ ਦੀ ਜ਼ਮੀਨ ਵੇਚ ਕੇ America ਜਾਵੇ ਅਤੇ ਆਪਣੇ ਘਰ ਦੀ ਗਰੀਬੀ ਦੂਰ ਕਰ ਸਕੇ। ਇਸ ਸੁਪਨੇ ਨੂੰ ਪੂਰਾ ਕਰਨ ਲਈ ਦੋ ਸਾਲ ਦਿੱਲੀ ਦੀਆਂ ਗਲੀਆਂ 'ਚ ਧੱਕੇ ਖਾਧੇ, ਪਰ ਗੱਲ ਫਿਰ ਵੀ ਨਹੀਂ ਬਣੀ। ਫਿਰ ਉਸਨੇ ਮਨ ਮਜ਼ਬੂਤ ਕੀਤਾ ਅਤੇ ਆਪਣੀ ਅੱਧੇ ਏਕੜ ਜ਼ਮੀਨ ਤੇ ਕੋੜੀ ਮਿਰਚ ਦੀ ਖੇਤੀ ਸ਼ੁਰੂ ਕੀਤੀ। ਮਿਰਚ ਨੂੰ ਚੰਡੀਗੜ੍ਹ ਜੱਟ ਮੰਡੀ ਤੇ ਵੇਚਣਾ ਸ਼ੁਰੂ ਕੀਤਾ। ਮੋਮਬੱਤੀ ਦੀ ਰੋਸ਼ਨੀ 'ਚ ਦਮੜਾ ਦਮੜਾ ਇਕੱਠਾ ਕਰਦਾ ਰਿਹਾ। ਬਾਈ ਸਾਲ ਦੇ ਸੰਘਰਸ਼ ਤੋਂ ਬਾਅਦ ਇੰਗਲੈਂਡ ਦੀ ਮੰਡੀ ਹੀਥਰੋ ਮੰਡੀ ਤੱਕ ਆਪਣੀ ਉਪਜ ਨੂੰ ਪਹੁੰਚਦਾ ਕਰ ਦਿੱਤਾ। ਉਸ ਦਾ ਕਹਿਣਾ ਹੈ ਕਿ ਮੈਨੂੰ ਪਹਿਲਾਂ ਰਾਜ ਪੁਰਸਕਾਰ, ਫਿਰ ਕੌਮੀ ਪੁਰਸਕਾਰ ਮਿਲਿਆ। ਜਿਹੜੇ ਦੇਸ਼ ਦੀ ਧਰਤੀ ਤੇ ਮੈਂ ਦਿਹਾੜੀ ਜੋਤਾ ਕਰਨ ਲਈ ਆਪਣੀ ਜ਼ਮੀਨ ਤੱਕ ਵੇਚਣ ਲਈ ਤਿਆਰ ਸੀ, ਹੁਣ ਉਹਨਾਂ ਦੇਸ਼ਾਂ ਵਿੱਚ ਉਹ ਉਸੇ ਜ਼ਮੀਨ ਦੇ ਸਿਰ ਤੇ ਉੱਤੇ ਡੈਲੀਗੇਸ਼ਨ ਦੇ ਤੌਰ ਤੇ ਉੱਤੇ ਸਰਕਾਰ ਦੇ ਖਰਚੇ ਉੱਤੇ ਮਹਿਮਾਨ ਬਣ ਕੇ ਜਾ ਰਿਹਾ। ਉਸ ਦਾ ਕਹਿਣਾ ਹੈ ਕਿ ਜੋ ਮੈਂ ਗੋਰਿਆਂ ਦੀ ਧਰਤੀ ਤੋਂ ਸਿੱਖ ਕੇ ਆਇਆ, ਆਪਣੇ ਖੇਤਾਂ ਤੇ ਲਾਗੂ ਕੀਤਾ ਅਤੇ ਦੂਜਿਆਂ ਨੂੰ ਹੋਰ ਬਿਹਤਰ ਸਿਖਾਉਣ ਲਈ ਹੁਣ ਇੱਕ ਟ੍ਰੇਨਿੰਗ ਸੈਂਟਰ ਵੀ ਖੋਲ੍ਹਿਆ। ਉਸ ਦਾ ਕਹਿਣਾ ਹੈ ਕਿ America ਨਾਲੋਂ ਜ਼ਿਆਦਾ ਕਮਾਈ ਆਪਣੇ ਖੇਤਾਂ ਵਿੱਚੋਂ ਕਰ ਰਿਹਾ ਹੈ, ਸੋ DEPORT ਹੋਣ ਦਾ ਮਤਲਬ ਇਹ ਨਹੀਂ। ਤਾਂ ਤੁਹਾਨੂੰ ਸੁਣਾਉਂਦੇ ਹਾਂ ਕਿਸਾਨ ਦਵਿੰਦਰ ਸਿੰਘ ਦਾ ਇਸ ਮਾਮਲੇ 'ਚ ਕੀ ਕਹਿਣਾ।
ਮੈਂ ਵੀ ਬਾਹਰ ਜਾਣ ਦੀ ਟਰਾਈ ਕੀਤੀ, ਦੋ ਸਾਲ ਦਿੱਲੀ ਬੈਠਾ ਰਿਹਾ, ਗੱਲ ਨਹੀਂ ਬਣੀ, ਵਾਪਸ ਆ ਗਿਆ। ਅੱਧੇ ਕੁ ਏਕੜ ਤੋਂ ਸ਼ੁਰੂ ਕੀਤਾ। ਸ਼ੁਰੂ ਕਰਨ ਤੋਂ ਬਾਅਦ ਹੌਲੀ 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 ਮੈਂ ਕਹਿੰਦਾ ਜੱਟ ਮੰਡੀ ਤੋਂ ਸ਼ੁਰੂ ਹੋ ਕੇ ਇੰਗਲੈਂਡ ਦੀ ਮੰਡੀ ਤੱਕ ਆਪਾਂ ਸਬਜ਼ੀ ਪਹੁੰਚਾਈ। ਆਪ ਹੀ ਨਹੀਂ ਕਾ ਕਾਮਯਾਬ ਹੋਏ, ਆਪਣੇ ਨਾਲ ਭਾਈਚਾਰੇ ਦੀ ਵੀ ਜਿੰਨੇ ਕੁ ਜੋਗੇ ਸੀ ਬਾਂਹ ਫੜੀ, ਅੱਜ ਵੀ ਫੜ ਰਹੇ ਹਾਂ। ਜਿਹੜੇ ਮੇਰੇ ਬੱਚਿਆਂ ਵਰਗੇ ਨੇ ਜਾਂ ਮੇਰੇ ਭਰਾ ਨੇ ਜਾਂ ਭੈਣਾਂ ਨੇ, ਕੋਈ ਵੀ ਬੰਦਾ ਬਾਹਰੋਂ ਆ ਗਿਆ, ਹਤਾਸ਼ ਹੋਣ ਦੀ ਲੋੜ ਨਹੀਂ ਹੁੰਦੀ। ਜਦੋਂ ਮੁਸ਼ਕਲ ਆ, ਮੁਸ਼ਕਲ ਚੋਂ ਹੀ ਕਾਮਯਾਬੀ ਦਾ ਰਾਹ ਮਿਲਣਾ ਹੁੰਦਾ। ਜਿੰਨਾ ਚਿਰ ਬੰਦੇ ਦਾ ਰੋਟੀ ਪਾਣੀ ਚੱਲਦਾ, ਕੋਈ ਬੰਦਾ ਕੋਈ ਕਦਮ ਨਹੀਂ ਪੱਟਦਾ। ਜਦੋਂ ਕੋਈ ਮੁਸ਼ਕਲ ਭੀੜੀ ਆਉਂਦੀ ਆ, ਤੇ ਸਾਡੇ ਗੁਰੂ ਸਾਹਿਬ 'ਤੇ ਵੀ ਆਈਆਂ ਨੇ, ਸਾਡੇ ਖਾਲਸੇ ਪੰਥ ਦਾ ਜਨਮ ਹੀ ਮੁਸ਼ਕਲਾਂ 'ਚ ਹੋਇਆ ਹੋਇਆ। ਇੱਦਾਂ ਹੀ ਹਰ ਜਿਹੜਾ ਪਰਿਵਾਰ ਆ ਉਹ ਮੁਸ਼ਕਲਾਂ 'ਚੋਂ ਲੰਘ ਕੇ ਹੀ ਸਫਲ ਹੁੰਦਾ। ਤੁਹਾਨੂੰ DEPORT ਕਰਤਾ, ਤੁਹਾਡਾ ਅੰਜਲ ਸੀਗਾ, ਤੁਸੀਂ ਚੁਗ ਆਏ। ਇੱਥੇ ਆ ਕੇ ਦੁਨੀਆ ਦੀ ਕੋਲ ਇੱਕ Punjab ਕੋਲ ਲੈਂਡ ਹੈ, ਇੱਕ ਯੂਕਰੇਨ ਕੋਲ। ਦੁਨੀਆ ਨਾਲੋਂ ਆਪਣੇ ਕੋਲ ਅਮੀਰ ਲੈਂਡ ਹੈ, ਜਿਹਦੇ ਵਿੱਚ ਹਵਾ 'ਚੋਂ ਪੈਸੇ ਕਮਾਏ ਜਾ ਸਕਦੇ ਨੇ, ਧੁੱਪ 'ਚੋਂ ਪੈਸੇ ਕਮਾਏ ਜਾ ਸਕਦੇ ਨੇ। ਸਾਨੂੰ ਉਹਦੀ ਕਦਰ ਕਰਕੇ ਸਿੱਖਣਾ ਚਾਹੀਦਾ। ਪਹਿਲਾਂ ਅਸੀਂ ਬਾਹਰੋਂ ਜਾ ਕੇ ਸਿੱਖ ਕੇ ਆਏ, ਆਪਣੇ 'ਤੇ ਲਾਗੂ ਕਰਿਆ, ਜੋ ਸੱਟਾਂ ਪੇਟਾਂ ਘਾਟੇ ਆਪ ਖਾਧੇ। ਉਦੋਂ ਬਾਅਦ 'ਚ ਨਰੋਲ ਇੱਕ ਪੈਕੇਜ ਬਣਾ ਕੇ ਲੋਕਾਂ ਨੂੰ ਇੱਥੇ ਅਸੀਂ ਟ੍ਰੇਨਿੰਗ ਪ੍ਰੋਗਰਾਮ ਲਈ ਵੀ ਤੁਹਾਡੇ ਮਾਧਿਅਮ ਰਾਹੀਂ ਸੁਨੇਹਾ ਦਿੰਦੇ ਹਾਂ। ਖਾਸ ਕਰਕੇ ਜਿਹੜੇ ਵੀਰ ਮੇਰੇ ਬਾਹਰੋਂ ਆਏ ਨੇ, ਕਈ ਵਾਰ ਬੰਦਾ ਨਿਰਾਸ਼ ਹੋ ਜਾਂਦਾ ਵੀ ਯਾਰ ਜ਼ਿੰਦਗੀ ਮੁੱਕ ਗਈ, ਕਈ ਬੰਦੇ ਗਲਤ ਸਟੈਪ ਚੁੱਕਦੇ ਨੇ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਬੇਨਤੀ ਕਰਦਾ, ਕਿਸੇ ਦਾ ਵੀ ਇਸ ਲੈਵਲ ਤੱਕ ਦੇ ਦਿਮਾਗ ਉਪਜਦਾ ਹੈ, ਮੇਰਾ ਨੰਬਰ ਹੈ ਅਠਾਨਵੇਂ ਸੱਤ ਅਠਾਹਠ ਪੈਂਤੀ ਚਾਰ ਤੇਤੀ, ਦਵਿੰਦਰ ਸਿੰਘ ਮੁਸ਼ਕਾਬਾਦ, ਨੇੜੇ ਮਾਛੀਵਾੜਾ ਮੇਰਾ ਪਿੰਡ ਆ।
ਇਹ ਚੀਜ਼ਾਂ ਹੱਲ ਨਹੀਂ ਹੈਗੀਆਂ, ਆਪਾਂ ਲੜਨਾ ਹੈ। ਸਾਨੂੰ ਗੁਰਬਾਣੀ ਦੇ ਵਿੱਚ ਲੜਨਾ ਹੀ ਸਿਖਾਇਆ ਬਾਬੇ ਨੇ, ਵੀ ਹਾਰਨਾ ਨਹੀਂ ਸਿਖਾਇਆ।
ਬਿਲਕੁਲ ਬਿਲਕੁਲ।
ਜੇ ਹਾਰ ਮੰਨ ਲਓਗੇ ਤਾਂ ਹਾਰ ਹੈ, ਜੇ ਨਹੀਂ ਹਾਰ ਮੰਨੋਗੇ, ਮੈਂ ਤੁਹਾਨੂੰ ਅੱਜ ਡੈਫੀਨੇਟਲੀ ਕਹਿਣਾ, ਜੇ ਮੈਂ ਇੱਕ ਚਾਰ ਪੰਜ ਏਕੜ ਤੋਂ ਉੱਠ ਕੇ ਆਪਣੇ ਪਰਿਵਾਰ ਨੂੰ ਪਾਲ ਕੇ ਆਪਣਾ ਦੁਨੀਆਂਦਾਰੀ ਦੇ ਵਿੱਚ ਵੀ ਆਪਾਂ ਵਿਚਰ ਰਹੇ ਹਾਂ ਅਤੇ ਬਾਹਰ ਅੰਦਰ ਵੀ ਸਾਰੇ ਕਿਤੇ, ਮੈਂ ਧੰਨਵਾਦੀ ਹਾਂ ਹੋਰਟੀਕਲਚਰ ਵਿਭਾਗ ਦਾ, ਧੰਨਵਾਦੀ ਹਾਂ ਯੂਨੀਵਰਸਿਟੀ ਦਾ, ਧੰਨਵਾਦੀ ਹਾਂ Punjab ਸਰਕਾਰ ਦਾ, ਸੈਂਟਰ ਸਰਕਾਰ ਦਾ, ਜਿਹਨੇ ਮੈਨੂੰ ਵਰਲਡ ਦੇ ਵਿੱਚ ਖੇਤੀ ਸਿੱਖਣ ਲਈ ਭੇਜਿਆ। ਉੱਥੋਂ ਸਿੱਖ ਕੇ ਆ ਕੇ ਅਸੀਂ ਇੱਥੇ ਇੱਕ ਟ੍ਰੇਨਿੰਗ ਸੈਂਟਰ ਬਣਾਇਆ। ਕੋਈ ਵੀ ਬੰਦਾ ਇਹ ਕੰਮ ਸ਼ੁਰੂ ਕਰਨਾ ਚਾਹੁੰਦਾ ਹੈ ਸਬਜ਼ੀ ਨਾਲ, ਮੈਂ ਮੰਨਦਾ ਵੀ ਇਹ ਕੋਈ ਬਹੁਤ ਵੱਡੇ ਏਰੀਏ 'ਤੇ ਨਹੀਂ ਹੋ ਸਕਦਾ ਸਬਜ਼ੀ, ਇਹਦਾ ਵੀ ਮੰਦਾ ਪੈ ਜਾਊਗਾ, ਪਰ ਜਿੱਡੀ ਕਿ ਸਾਡੇ ਕੋਲ ਹੈਗੀ ਹੈ ਕੁਆਲਿਟੀ ਵੈਜੀਟੇਬਲ ਨਹੀਂ, ਜ਼ਹਿਰਾਂ ਵਾਲੀ ਸਬਜ਼ੀ ਹੈ। ਅਸੀਂ ਬਿਨਾਂ ਜ਼ਹਿਰਾਂ ਵਾਲੀ ਸਬਜ਼ੀ ਉਗਾਉਣ ਦੀ ਇੱਥੇ ਬੰਦੇ ਨੂੰ ਸ਼ੁਰੂ ਤੋਂ ਲੈ ਕੇ ਮੰਡੀਕਰਨ ਤੱਕ ਬੰਦੇ ਦੀ ਬਾਂਹ ਫੜਦੇ ਹਾਂ। ਇਹਦੇ 'ਚ ਰਾਮਦਾਸ ਜੀ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਸਾਡੇ ਕੰਮ ਨੂੰ ਉੱਪਰ ਲੈ ਕੇ ਜਾਣ ਦੇ ਵਿੱਚ। ਸ਼ੁਰੂ ਤੋਂ ਲੈ ਕੇ ਪ੍ਰਿੰਟ ਮੀਡੀਆ ਰਾਹੀਂ ਇਹਨਾਂ ਨੇ ਸਾਡੇ ਕੰਮ ਨੂੰ ਬਹੁਤ ਜ਼ਿਆਦਾ ਆਪਣੀ ਕਲਮ ਦੇ ਥਰੂ ਲੋਕਾਂ ਤੱਕ ਪਹੁੰਚਾਇਆ। ਅੱਜ ਅਸੀਂ ਇੱਥੇ ਬਹੁਤ ਵੱਡਾ ਸਾਡੇ ਕੋਲ ਸਾਢੇ ਸੱਤ ਸੌ ਫਾਰਮਰ ਹੈ। ਡੇਲੀ ਬਾਹਰੋਂ ਮੁੰਡੇ ਆਏ ਨੇ, ਬੇਸ਼ੱਕ ਪੀ ਆਰ ਹੋ ਕੇ ਆਏ ਨੇ, ਉਹ ਸਾਡੇ ਕੋਲ ਟ੍ਰੇਨਿੰਗ ਲੈ ਕੇ ਕੰਮ ਸ਼ੁਰੂ ਕਰ ਰਹੇ ਨੇ। ਸਰਕਾਰ ਦਾ ਅੱਜ ਦੀ ਡੇਟ ਦੇ ਉੱਤੇ N H B National Horticulture Board ਦੇ ਵਿੱਚ ਇੱਕ ਬੰਦਾ ਦੋ ਕਰੋੜ ਦੀ ਸਬ ਤੇ ਇੱਕ ਕਰੋੜ ਸਬਸਿਡੀ ਲੈ ਸਕਦਾ। ਇਹੋ ਜਿਹੀਆਂ ਪਾਲਿਸੀਆਂ ਆਈਆਂ ਨੇ।
ਦੇਸ਼ ਨਹੀਂ, ਸੋਚ ਬਦਲਣ ਨਾਲ ਮਿਲਦੀ ਹੈ ਸਫਲਤਾ। ਕਰਨ ਹਸਪਤਾਲ ਸਮਰਾਲਾ ਦੇ ਫਿਜ਼ੀਓਥੈਰੇਪਿਸਟ ਡਾਕਟਰ ਗੁਰਦਿੱਤ ਸਿੰਘ ਦਾ ਕਹਿਣਾ ਹੈ ਕਿ ਉਹ ਵੀ ਕਰੀਬ ਪੰਦਰਾਂ ਵਰ੍ਹੇ ਪਹਿਲਾਂ ਨਿਊਜ਼ੀਲੈਂਡ ਵਿੱਚ ਗਏ, ਉੱਥੇ ਹੀ ਪੜ੍ਹਾਈ ਕੀਤੀ ਅਤੇ ਕੰਮ ਵੀ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਮੇਰੇ ਕੋਲ ਪੀਆਰ ਲੈਣ ਲਈ ਪੂਰੇ ਸਾਧਨ ਸਨ। ਮੇਰੇ ਪਿੱਛੇ ਪਿੰਡ ਬਦੋਲੀ 'ਚ ਮੇਰੇ ਪਿਤਾ ਰਣਜੀਤ ਸਿੰਘ ਅਤੇ ਮਾਂ ਬਲਵਿੰਦਰ ਕੌਰ ਮੈਨੂੰ ਬਹੁਤ ਯਾਦ ਕਰਦੇ ਰਹਿੰਦੇ ਸਨ। ਮੇਰੇ ਮਨ 'ਚ ਖਿਆਲ ਆਇਆ ਕਿ ਮਾਂ-ਬਾਪ ਅਤੇ ਆਪਣੀ ਧਰਤੀ ਤੋਂ ਵੱਧ ਕੇ ਕੁਝ ਵੀ ਨਹੀਂ। ਉਹਨਾਂ ਨੇ ਨਿਊਜ਼ੀਲੈਂਡ ਦੀ ਧਰਤੀ ਨੂੰ ਅਲਵਿਦਾ ਆਖਿਆ ਤੇ ਵਾਪਸ ਆਪਣੇ ਪਿੰਡ Punjab ਆ ਗਏ। ਬੰਗਲੌਰ ਤੋਂ ਬੀਪੀਟੀ ਫਿਜ਼ੀਓਥੈਰੇਪੀ ਦੀ ਪੜ੍ਹਾਈ ਕੀਤੀ। ਮਾਪਿਆਂ ਅਤੇ ਪਿੰਡ ਤੋਂ ਦੂਰ ਹੋ ਕੇ ਮੁੜ ਉਸੇ ਅਪਣੱਤ ਦੀ ਗੋਤ ਦਾ ਨਿੱਘ ਮਾਣਨਾ ਸ਼ੁਰੂ ਕਰ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਅੱਜ ਮੈਂ ਆਪਣੇ ਮਾਂ-ਬਾਪ ਦੇ ਨਾਲ ਰਹਿ ਕੇ ਫਿਜ਼ੀਓਥੈਰੇਪੀ ਰਾਹੀਂ ਸਿਹਤ ਸੇਵਾਵਾਂ ਵੰਡ ਰਿਹਾ ਹਾਂ। ਉਹਨਾਂ ਦਾ ਕਹਿਣਾ ਹੈ ਕਿ ਉਹ ਮਹਿਸੂਸ ਕਰਦੇ ਨੇ ਕਿ ਉਹਨਾਂ ਦਾ ਨਿਊਜ਼ੀਲੈਂਡ ਤੋਂ ਵਾਪਸ ਆਪਣੀ ਧਰਤੀ ਤੇ ਰਹਿ ਕੇ ਆਪਣਾ ਕੰਮ ਆਪ ਕਰਨ ਦਾ ਫੈਸਲਾ ਬਹੁਤ ਦਰੁਸਤ ਸੀ, ਕਿਉਂਕਿ ਉਹਨਾਂ ਨੇ ਆਪਣੀ ਜ਼ਿੰਦਗੀ ਨੂੰ ਮਜ਼ਦੂਰ ਦੀ ਤਰ੍ਹਾਂ ਨਹੀਂ ਬਲਕਿ ਇੱਕ ਉਸਤਾਦ ਦੀ ਤਰ੍ਹਾਂ ਗੁਜ਼ਾਰਿਆ। ਉਹਨਾਂ ਦਾ ਸੁਪਨਾ ਹੈ ਕਿ ਮੈਂ ਇੱਕ ਛੱਤ ਹੇਠਾਂ ਮਨੁੱਖ ਲਈ ਅਜਿਹੇ ਸਾਧਨ ਪੈਦਾ ਕਰਾਂ ਕਿ ਉਹ ਬਿਨਾਂ ਦਵਾਈ ਤੋਂ ਤੰਦਰੁਸਤ, ਜੋਸ਼ੀਲਾ ਅਤੇ ਫੁਰਤੀਲਾ ਬਣੇ। ਉਹਨਾਂ ਦਾ ਮੰਨਣਾ ਹੈ ਕਿ ਦੇਸ਼ ਬਦਲਣ ਨਾਲ ਨਹੀਂ, ਸੋਚ ਬਦਲਣ ਦੇ ਨਾਲ ਸਫਲਤਾ ਮਿਲਦੀ ਹੈ। ਹੁਣ ਸੁਣਦੇ ਹਾਂ ਇਸ ਬਾਰੇ ਫਿਜ਼ੀਓਥੈਰੇਪਿਸਟ ਡਾਕਟਰ ਗੁਰਦਿੱਤ ਸਿੰਘ ਦਾ ਕੀ ਕਹਿਣਾ ਹੈ।
ਮੇਰੀ ਸਟੱਡੀ ਹੈ ਜਿਹੜੀ, that was from New Zealand. ਦੋ ਹਜ਼ਾਰ ਅੱਠ ਦੇ ਵਿੱਚ ਮੈਂ ਨਿਊਜ਼ੀਲੈਂਡ ਗਿਆ ਸੀ। ਨਿਊਜ਼ੀਲੈਂਡ ਪੜ੍ਹਦੇ ਹੋਏ ਮੇਰੀ ਇੱਛਾ ਹੋਈ ਕਿ ਮੈਂ ਵਾਪਸ ਆਵਾਂ, ਆਪਣੀ ਧਰਤੀ ਦੀ ਸੇਵਾ ਕਰਾਂ। ਇੱਥੇ ਆ ਕੇ ਸਟੱਡੀ ਕੰਟੀਨਿਊ ਕੀਤੀ, ਫਿਜ਼ੀਓਥੈਰੇਪੀ ਜਿਹੜਾ ਮੇਰਾ ਕੋਰਸ ਸੀ ਉਹ ਕੰਪਲੀਟ ਕੀਤਾ, even I did my P H D. ਫਿਰ ਆ ਕੇ ਸੈਟਲ ਹੋਣ ਦੇ ਨਾਤੇ ਮੈਨੂੰ ਚੀਜ਼ਾਂ ਜਿਹੜੀਆਂ ਨੇ ਉਹ ਬਹੁਤ ਬੈਟਰ ਲੱਗੀਆਂ। ਇੱਕ ਚੀਜ਼ ਜਿਹੜੀ ਕਾਮਨ ਅੱਜ ਦੇਖਣ ਨੂੰ ਮਿਲ ਰਹੀ ਹੈ ਕਿ ਬੱਚੇ DEPORT ਹੋ ਕੇ ਆ ਰਹੇ ਨੇ, ਬੱਚੇ ਜਿਹੜੇ ਆ ਰਹੇ ਨੇ, ਉਹ ਬਹੁਤ ਮਾਯੂਸ ਹੋ ਕੇ ਬੈਠੇ ਨੇ। ਤਾਂ ਮੈਨੂੰ ਲੱਗਦਾ ਕਿ ਅਗਰ rather than focusing on this thing ਕਿ ਅਸੀਂ DEPORT ਹੋ ਕੇ ਆਏ ਹਾਂ ਜਾਂ ਮਾਯੂਸ ਹੋਣ ਦੀ ਬਜਾਏ ਸਾਨੂੰ ਆਪਣੀ ਧਰਤੀ ਨੂੰ ਪਹਿਲ ਦੇਣ ਦੀ ਇੱਕ ਸੋਚ ਜਿਹੜੀ ਆ ਉਹ ਵਧਾਉਣੀ ਚਾਹੀਦੀ ਹੈ। ਜਿੱਦਾਂ ਮੈਂ ਆ ਕੇ ਸਕਸੈਸਫੁਲ ਹੋਇਆ, ਆਪਣੀ ਲਾਈਫ ਨੂੰ ਕੰਟੀਨਿਊ ਕੀਤਾ ਹੈ, ਅੱਜ ਇੱਕ ਡਾਕਟਰ ਦੀ ਹੈਸੀਅਤ ਦੇ ਤੌਰ ਦੇ ਉੱਤੇ ਪੇਸ਼ੈਂਟਸ ਨੂੰ ਟਰੀਟ ਕਰ ਰਿਹਾ ਹਾਂ। ਇੰਨਾ ਵੀ ਸਮਾਂ ਨਹੀਂ ਹੁੰਦਾ ਕਈ ਵਾਰੀ ਕਿ ਵੀ ਪਰਸਨਲ ਲਾਈਫ ਦੇ ਵਿੱਚ ਆਪਣੇ ਜਿਹੜੇ ਰੁਝੇਵੇਂ ਨੇ ਉਹਨਾਂ ਨੂੰ ਟਾਈਮ ਦੇ ਸਕੀਏ, ਕਿਉਂਕਿ ਪੇਸ਼ੈਂਟਸ ਦੇ ਲਈ ਸਾਡੀ ਪ੍ਰਾਇਓਰਿਟੀ ਹੋ ਜਾਂਦੀ ਆ। ਤਾਂ ਲਾਈਫ ਨੂੰ ਦੁਬਾਰਾ ਸਟਾਰਟ ਕਰਨਾ ਕੋਈ ਮਾੜੀ ਗੱਲ ਨਹੀਂ ਹੈ ਔਰ ਹਮੇਸ਼ਾ ਤਤਪਰ ਰਹਿਣਾ ਚਾਹੀਦਾ ਕਿ ਅਗਰ ਕੋਈ ਲਾਈਫ ਦੇ ਵਿੱਚ ਪ੍ਰੋਬਲਮ ਆਈ ਹੈ ਤਾਂ ਉਹਨੂੰ ਰੈਦਰ ਦੈਨ ਫੋਕਸਿੰਗ ਔਨ ਉਹਦਾ ਨੈਗੇਟਿਵ ਪਾਰਟ, ਅਸੀਂ ਉਹਨੂੰ ਪੋਜ਼ੀਟਿਵਲੀ ਲੈ ਕੇ ਆਪਣੀ ਲਾਈਫ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰੀਏ। ਇੱਕ ਅਪੀਲ ਉਹਨਾਂ ਸਾਰਿਆਂ ਦੇ ਨਾਮ ਜਿਹੜੇ ਵਾਪਸ ਆਏ ਨੇ ਕਿ ਰੈਦਰ ਦੈਨ ਮਾਯੂਸ ਹੋਣ ਦੀ ਬਜਾਏ ਅਸੀਂ ਤਕੜੇ ਹੋ ਕੇ ਇਸ ਸਿਚੁਏਸ਼ਨ ਨਾਲ ਲੜ ਕੇ ਨਵੀਂ ਇੱਕ ਸ਼ੁਰੂਆਤ ਕਰੀਏ ਅਤੇ ਉਸ ਨੂੰ ਪੋਜ਼ੀਟਿਵਲੀ ਲੈ ਕੇ ਇੱਕ ਨਵੀਂ ਸ਼ੁਰੂਆਤ ਦਾ ਆਗਾਜ਼ ਕਰੀਏ ਕਿ ਜੋ ਤੁਹਾਡੇ ਸੁਪਨੇ ਇੱਥੇ ਵਾਪ ਰਹਿ ਗਏ ਸੀ ਉਹਨਾਂ ਨੂੰ ਅਸੀਂ ਕਾਮਯਾਬੀ ਦੇ ਵੱਲ ਲੈ ਕੇ ਜਾਈਏ, ਹਾਰਡ ਵਰਕ ਕਰੀਏ ਅਤੇ ਮੁੜ ਕੇ ਦੁਬਾਰਾ ਸੈਟਲ ਹੋਈਏ, ਕਿਉਂਕਿ ਸਿਰਫ ਪੈਸੇ ਦਾ ਹੀ ਨੁਕਸਾਨ ਹੋਇਆ ਹੈ, ਉਸ ਚੀਜ਼ ਨੂੰ ਦੁਬਾਰਾ ਕਵਰ ਕੀਤਾ ਜਾ ਸਕਦਾ। ਜਾਨ ਸਲਾਮਤ ਹੈ ਅਤੇ ਸੋਚ ਸਲਾਮਤ ਹੈ। ਸੋਚ ਅਗਾਂਹ ਵਧੂ ਰੱਖ ਕੇ ਅਸੀਂ ਇਹ ਕੋਸ਼ਿਸ਼ ਕਰੀਏ ਕਿ ਅਸੀਂ ਰਾਜਿਆਂ ਵਾਂਗੂ ਆਪਣੇ ਰਾਜ ਦੇ ਵਿੱਚ ਰਹਿ ਕੇ ਲੋਕਾਂ ਦੀ ਸੇਵਾ ਕਰ ਸਕੀਏ ਅਤੇ ਅੱਗੇ ਵਧੀਏ ਅਸੀਂ।
ਇਟਲੀ ਤੋਂ ਪਰਤ ਸ਼ੁਰੂ ਕੀਤੀ ਜੈਵਿਕ ਖੇਤੀ, ਹੁਣ ਮਿਲਿਆ ਸਰਵੋਤਮ ਕਿਸਾਨ ਅਵਾਰਡ। ਤਾਂ ਦੱਸ ਦਈਏ, ਇਟਲੀ ਵਿੱਚ ਰਹਿ ਕੇ ਉੱਥੇ ਸਥਾਪਿਤ ਹੋਣ ਦੀ ਥਾਂ ਵਾਪਸ ਆਪਣੇ ਪਿੰਡ ਦੀਵਾਲਾ ਪਰਤ ਕੇ ਖੇਤੀਬਾੜੀ ਦੇ ਖੇਤਰ ਵਿੱਚ ਆਪਣੀ ਵੱਡੀ ਪਹਿਚਾਣ ਬਣਾਉਣ ਵਾਲੇ ਸੁਖਜੀਤ ਸਿੰਘ ਦੀਵਾਲਾ ਦਾ ਕਹਿਣਾ ਹੈ ਕਿ ਮੈਂ ਖੇਤੀ ਨੂੰ ਤਕਨੀਕੀ ਢੰਗ ਨਾਲ ਕੀਤਾ ਅਤੇ ਚੰਗੀ ਕਮਾਈ ਦੇ ਨਾਲ-ਨਾਲ ਮੁੱਖ ਮੰਤਰੀ ਅਵਾਰਡ ਹਾਸਲ ਕੀਤਾ। ਉਹਨਾਂ ਦਾ ਮੰਨਣਾ ਹੈ ਕਿ ਭਾਰਤ ਵਿੱਚ ਵਿਦੇਸ਼ ਤੋਂ ਵਾਪਸੀ ਨੂੰ ਜੀਵਨ ਦੀ ਇੱਕ ਨਵੀਂ ਸ਼ੁਰੂਆਤ ਮੰਨਦੇ ਹੋਏ ਨਵੇਂ ਅਤੇ ਸੁਨਹਿਰੀ ਮੌਕਿਆਂ ਦੀ ਤਲਾਸ਼ ਆਰੰਭਣੀ ਚਾਹੀਦੀ ਹੈ। ਅਜਿਹੇ ਮੌਕਿਆਂ ਵਿੱਚ ਖੇਤੀਬਾੜੀ ਦਾ ਸੈਕਟਰ ਅਹਿਮ ਭੂਮਿਕਾ ਨਿਭਾ ਸਕਦਾ ਹੈ। ਜੈਵਿਕ ਖੇਤੀ ਕਰਕੇ ਸਥਾਨਕ ਬਾਜ਼ਾਰਾਂ ਵਿੱਚ ਉਸ ਦੀ ਵਿਕਰੀ ਅਤੇ ਪ੍ਰਚਾਰ ਲਾਭਕਾਰੀ ਸਾਬਤ ਹੁੰਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਮਾਰਕੀਟ ਵਿੱਚ ਜੈਵਿਕ ਫਲ ਅਤੇ ਸਬਜ਼ੀਆਂ ਦੀ ਵੱਡੀ ਘਾਟ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਪੁੱਤਰ ਕੁਲਵਿੰਦਰ ਸਿੰਘ ਵੀ ਉਹਨਾਂ ਦੇ ਨਾਲ ਹੀ ਖੇਤੀਬਾੜੀ ਦੇ ਰਾਹ ਤੁਰਿਆ ਹੋਇਆ, ਜਿਸ ਨੂੰ ਸਰਕਾਰ ਵੱਲੋਂ ਸਰਵੋਤਮ ਕਿਸਾਨ ਦਾ ਅਵਾਰਡ ਵੀ ਮਿਲਿਆ। ਉਹਨਾਂ ਨੇ ਕਿਹਾ ਕਿ ਧਰਤੀ ਕੋਈ ਵੀ ਮਾੜੀ ਨਹੀਂ ਹੁੰਦੀ, ਬਸ ਘਾਟ ਹੁੰਦੀ ਹੈ ਉਸ ਉੱਤੇ ਵਸਦੇ ਲੋਕਾਂ ਵਿੱਚ ਹਿੰਮਤ ਅਤੇ ਲਗਨ ਦੀ। ਜਿੱਥੇ ਉਹ ਦੋਵੇਂ ਸੋਮੇ ਮੌਜੂਦ ਹਨ, ਉੱਥੇ ਸਫਲਤਾ ਖੁਦ ਚੱਲ ਕੇ ਆਉਂਦੀ ਹੈ। ਦੱਸ ਦਈਏ ਕਿ ਕਿਸਾਨ ਸੁਖਜੀਤ ਸਿੰਘ ਦੇ ਵੱਲੋਂ ਆਪਣਾ ਗੰਨਾ ਤਿਆਰ ਕੀਤਾ ਜਾਂਦਾ, ਫਿਰ ਉਸ ਨੂੰ ਗੁੜ ਸ਼ੱਕਰ ਬਣਾ ਕੇ ਆਪਣੀ ਹੱਟ ਵਿੱਚ ਵੇਚਿਆ ਵੀ ਜਾਂਦਾ। ਇਸ ਤੋਂ ਇਲਾਵਾ ਉਹਨਾਂ ਵੱਲੋਂ ਇੱਕ ਸੈਲਫ ਹੈਲਪ ਗਰੁੱਪ ਬਣਾਇਆ ਗਿਆ, ਜਿਸ ਰਾਹੀਂ ਉਹ ਸਰੋਂ ਦਾ ਤੇਲ, ਅਚਾਰ, ਮੁਰੱਬੇ, ਚਟਨੀਆਂ ਦੀ Punjab ਪੱਧਰ ਦੇ ਉੱਤੇ ਸੇਲ ਕਰਦੇ ਨੇ ਅਤੇ ਅੱਜ ਇੱਕ ਸਫਲ ਕਿਸਾਨ ਦੇ ਤੌਰ ਦੇ ਉੱਤੇ ਸਾਬਤ ਹੋਏ ਨੇ। ਹੁਣ ਤੁਹਾਨੂੰ ਸੁਣਾਉਂਦੇ ਹਾਂ ਕਿ ਇਸ ਬਾਰੇ ਸੁਖਜੀਤ ਦੀਵਾਲਾ ਦਾ ਕੀ ਕਹਿਣਾ ਹੈ।
ਤਾਂ ਇਹ ਸਨ ਉਹ ਲੋਕ ਜਿਨ੍ਹਾਂ ਨੇ ਵਿਦੇਸ਼ ਦੀ ਧਰਤੀ ਤੋਂ ਆਪਣੇ Punjab ਦੀ ਧਰਤੀ ਦੇ ਉੱਤੇ ਪਰਤ ਕੇ ਆਪਣਾ, ਆਪਣੇ Punjab ਅਤੇ ਦੇਸ਼ ਦਾ ਨਾਮ ਵੀ ਰੋਸ਼ਨ ਕੀਤਾ। ਅਜਿਹੇ ਲੋਕ ਉਹਨਾਂ ਲੋਕਾਂ ਲਈ ਪ੍ਰੇਰਣਾ ਦੇ ਸਰੋਤ ਨੇ ਜੋ ਕਿ ਹੁਣ DEPORT ਹੋ ਕੇ ਆਏ ਅਤੇ ਢੇਰੀ ਢਾਹ ਕੇ ਬਹਿ ਗਏ ਨੇ। DEPORT ਹੋ ਕੇ ਆਏ ਲੋਕਾਂ ਨੂੰ ਅਜਿਹੇ ਲੋਕਾਂ ਤੋਂ ਪ੍ਰੇਰਣਾ ਲੈਣ ਦੀ ਜ਼ਰੂਰਤ ਹੈ। DEPORT ਹੋਣ ਦਾ ਮਤਲਬ ਇਹ ਨਹੀਂ ਕਿ ਹੁਣ ਸਭ ਕੁਝ ਖਤਮ ਹੋ ਗਿਆ, ਬਲਕਿ ਇਹ ਜ਼ਿੰਦਗੀ ਦੀ ਇੱਕ ਨਵੀਂ ਸ਼ੁਰੂਆਤ ਦਾ ਮੌਕਾ ਹੈ, ਕਿਉਂਕਿ ਨਵੀਆਂ ਮੰਜ਼ਿਲਾਂ ਉਹਨਾਂ ਦੀ ਉਡੀਕ ਵਿੱਚ ਬੂਹੇ ਖੋਲ੍ਹੀ ਬੈਠੀਆਂ ਨੇ।
ਮੈਂ ਇਟਲੀ ਦੋ ਵਾਰ ਗਿਆ।
ਜੀ।
ਉੱਥੇ ਮੇਰਾ ਭਰਾ ਸੀ, ਇਸ ਕਰਕੇ ਮੈਂ ਉੱਥੇ ਗਿਆ। ਦੋ ਦੋ ਤਿੰਨ ਤਿੰਨ ਮਹੀਨੇ ਉੱਥੇ ਵੀ ਖੇਤੀਬਾੜੀ ਦਾ ਕੰਮ ਕੀਤਾ ਅਤੇ ਉੱਥੇ ਜਦੋਂ ਦੇਖਿਆ
ਮਤਲਬ ਤੁਹਾਡੇ ਕੋਲ ਦੋ ਰਸਤੇ ਸੀਗੇ ਵੀ ਤੁਸੀਂ ਇੰਡੀਆ 'ਚ ਵੀ ਕੰਮ ਕਰ ਸਕਦੇ ਹੋ, ਇਟਲੀ 'ਚ ਵੀ ਕਰ, ਪਰ ਤੁਸੀਂ ਚੁਣਿਆ ਇੰਡੀਆ ਨੂੰ।
ਇਟਲੀ 'ਚ ਵੀ, ਆਪਣਾ ਇੰਡੀਆ, ਕਿਉਂਕਿ ਉੱਥੇ ਜਿਹੜੇ ਬੰਦਿਆਂ ਨਾਲ ਅਸੀਂ ਕੰਮ ਕਰਦੇ ਸੀ, ਉਹ ਕਹਿੰਦੇ ਹੁੰਦੇ ਸੀ ਨਾ, ਕਹਿੰਦੇ ਵੀ ਜੇ ਕਿਸੇ ਨੇ ਜਿੱਦ ਕੱਢਣੀ ਆ, ਉਹਦੇ ਇਕੱਲੇ ਇਕੱਲੇ ਮੁੰਡੇ ਨੂੰ ਬਾਹਰ ਭੇਜ ਦਿਓ।
ਕੀ ਸੋਚ ਕੇ? ਜੀ।
ਜਿਹੜੇ ਉੱਥੇ ਕੰਮ ਕਰਦੇ ਸੀ ਬੰਦੇ ਉਸ ਟਾਈਮ।
ਅੱਛਾ ਜੀ।
ਅਤੇ ਉਹਨਾਂ ਨੇ ਫਿਰ ਮੈਨੂੰ ਕਹਿਣਾ, ਚੱਲ ਮੈਂ ਉਹਨਾਂ ਨੂੰ ਵੱਡਾ ਸੀ, ਕਹਿਣਾ ਅੰਕਲ ਤੇਰਾ ਤਾਂ ਫਾਇਦਾ, ਤੂੰ ਤਾਂ ਬਹੁਤ ਚਲੇ ਜਾਣਾ, ਅਸੀਂ ਤਾਂ ਫਸ ਗਏ।
ਜੀ।
ਮੈਂ ਕਿਹਾ ਭਾਈ ਫਸ ਮੈਂ ਵੀ ਜਾਣਾ ਸੀ, ਤੁਹਾਡੇ ਨੂੰ ਦਸ ਪੰਦਰਾਂ ਲੱਖ ਲਾ ਕੇ ਆਉਂਦਾ, ਫਿਰ ਮੈਂ ਵੀ ਫਸ ਜਾਣਾ ਸੀ, ਫਿਰ ਨਾ ਇੱਥੇ ਜੋਗਾ ਨਾ ਉੱਥੇ ਜੋਗਾ। ਪਰ ਉੱਥੇ ਕੰਮ 'ਤੇ ਬੰਦਿਆਂ ਦਾ ਧਿਆਨ ਆ। ਦੇਖੋ ਜਿਹੜੇ ਫਾਰਮਰ ਉੱਥੇ ਸੱਤਰ ਸੱਤਰ ਸਾਲ, ਪਝੱਤਰ ਪਝੱਤਰ ਸਾਲ ਦੇ ਫਾਰਮਰ, ਉਹ ਵੀ ਕੋਲ ਬੈਠ ਕੇ ਖੇਤੀ ਕਰਾਉਂਦੇ ਆ।
ਠੀਕ ਹੈ।
ਆਪਣੇ ਵਾਂਗੂ ਨਹੀਂ ਵੀ ਸੱਥ 'ਚ ਬੈਠ ਕੇ ਤਾਂਸ ਖੇਲਦਾ ਤੁਹਾਡੀ ਮੋਟਰ ਚੱਲਦੀ ਆ।
ਹੂੰ।
ਆਪਣੇ ਕੰਮ 'ਤੇ ਧਿਆਨ ਦਿਓ, ਤੁਸੀਂ ਕਿਤੇ ਦੇ ਦਿਓ।
ਹੂੰ।
ਜੇ ਤੁਸੀਂ ਇੰਡੀਆ 'ਚ ਵੀ ਆਪਣੇ ਕੰਮ 'ਤੇ ਧਿਆਨ ਦਿੰਦੇ ਹੋ ਤਾਂ ਉੱਥੇ ਕੋਈ ਘਾਟੇ ਵਾਲਾ ਸੌਦਾ ਨਹੀਂ। ਜਿਹਦੀ ਉਦਾਹਰਨ ਮੈਂ ਤੁਹਾਨੂੰ ਰੋਪੜ ਦੇ ਸੰਧੂਆਂ ਪਿੰਡ ਦੀ ਆਪਣਾ ਹੈਗਾ ਜਿੰਦਰ ਸਿੰਘ, ਇੱਕ ਏਕੜ ਤੋਂ ਉਹਨੇ ਬੰਦੇ ਨੇ ਆਪਣਾ ਸਫ਼ਰ ਸ਼ੁਰੂ ਕੀਤਾ ਅਤੇ ਅੱਜ ਉਹ ਵੀ ਨੈਸ਼ਨਲ ਅਵਾਰਡ ਤੱਕ ਪਹੁੰਚਿਆ ਹੋਇਆ।
ਠੀਕ ਹੈ। ਅੱਛਾ, ਹੁਣ ਅੱਜ ਦਾ ਇਸ਼ੂ ਤਾਂ ਇਹ ਹੈ ਵੀ ਹੁਣ DEPORT ਹੋ ਕੇ ਆ ਰਹੇ ਨੇ ਮੁੰਡੇ, ਲਗਾਤਾਰ ਜਹਾਜ਼ ਭਰ ਭਰ ਆ ਰਹੇ ਨੇ, ਅਤੇ ਮਤਲਬ ਮਾਹੌਲ ਇੱਦਾਂ ਦਾ ਬਣਿਆ ਹੋਇਆ ਵੀ ਇੱਦਾਂ ਲੱਗਦਾ ਵੀ ਇਹ ਜਿਵੇਂ ਉਜੜੇ ਗਏ ਹੁੰਦੇ ਨੇ, ਖਤਮ ਹੀ ਹੋ ਗਏ ਹੁੰਦੇ ਨੇ।
ਜੀ ਬਿਲਕੁਲ।
ਅਸੀਂ ਚਾਹੁੰਦੇ ਹਾਂ ਵੀ ਤੁਸੀਂ ਵੀ ਉਹਨਾਂ ਨੂੰ ਚੰਗਾ ਮੈਸੇਜ ਦੇਵੋ ਵੀ ਭਾਈ ਇਹ ਸਾਰਾ ਇਹ ਇਹਦਾ ਮਤਲਬ ਇਹ ਨਹੀਂ ਹੁੰਦਾ ਤੁਸੀਂ ਵੀ ਖਤਮ ਹੀ ਹੋ ਗਿਆ ਸਾਰਾ ਕੁਛ। ਤੁਸੀਂ ਵੀ ਤੁਸੀਂ ਵੀ ਕਿੰਨੇ ਏਕੜ ਤੋਂ ਦੱਸਿਆ, ਚਾਰ ਦੋ ਏਕੜ ਤੋਂ, ਚਾਰ ਏਕੜ ਤੋਂ ਸ਼ੁਰੂ ਕਰੀ ਹੈ ਨਾ, ਅੱਜ ਐਡੇ ਐਡੇ ਅਵਾਰਡ ਲਏ ਆ, ਅਤੇ ਉਹਨਾਂ ਨੂੰ ਮਤਲਬ ਤੁਸੀਂ ਕੀ ਮੈਸੇਜ ਦਿੰਦੇ ਹੋ ਵੀ ਘਬਰਾਓ ਨਾ?
ਦੇਖੋ ਉਹਦੇ ਉਹਨਾਂ ਵਾਸਤੇ ਮੈਸੇਜ ਇਹੀ ਆ ਵੀ ਜ਼ਿੰਦਗੀ ਕਦੇ ਖਤਮ ਨਹੀਂ ਹੁੰਦੀ ਹੁੰਦੀ, ਸ਼ੁਰੂਆਤ ਹੁੰਦੀ ਹੁੰਦੀ ਆ।
ਹੂੰ।
ਔਰ ਸਮੇਂ ਨਾਲੋਂ ਪਹਿਲਾਂ, ਵਕਤ ਨਾਲੋਂ ਪਹਿਲਾਂ, ਸਮੇਂ ਨਾਲੋਂ ਪਹਿਲਾਂ ਅਤੇ ਕਿਸਮਤ ਨਾਲੋਂ ਜ਼ਿਆਦਾ ਕਿਤੇ ਕਿਸੇ ਨੂੰ ਕੁਛ ਨਹੀਂ ਮਿਲਦਾ ਹੁੰਦਾ।
ਹੂੰ।
ਤੁਸੀਂ ਮਿਹਨਤ ਕਰਦੇ ਰਹੋ, ਫਲ ਦੇਣਾ ਪਰਮਾਤਮਾ ਦਾ ਕੰਮ ਆ, ਮਿਹਨਤ ਜ਼ਰੂਰ ਕਰੋ। ਇਹਦੇ 'ਚ ਦੋ ਗੱਲਾਂ, ਮੈਂ ਇਕੱਲੇ ਉਹਨਾਂ ਲੋਕਾਂ ਦਾ ਵੀ ਕਸੂਰ ਨਹੀਂ ਮੰਨਦਾ, ਉਹਨਾਂ ਦੇ ਮਾਂ ਬਾਪ ਦਾ ਵੀ ਕਸੂਰ ਆ। ਉਹਦਾ ਕਾਰਨ ਜਿਹੜਾ ਬੱਚਾ, ਬੱਚੇ ਨੂੰ ਨਹੀਂ ਪਤਾ ਹੁੰਦਾ ਵੀ ਕੀ ਕਰਨਾ। ਦੇਖੋ ਪੰਦਰਾਂ ਅਠਾਰਾਂ ਸਾਲ ਦੀ, ਵੀਹ ਸਾਲ ਦੀ ਉਮਰ ਆ, ਬੱਚੇ ਨੂੰ ਨਹੀਂ ਪਤਾ ਹੁੰਦਾ। ਅਗਰ ਉਹ ਇੱਥੇ ਕੋਈ ਕੰਮ ਕਰਨ ਨੂੰ ਕਹੇ ਆਪਣੇ ਮਾਂ ਪਿਓ ਨੂੰ, ਕੋਈ ਵੀ ਹੋਵੇ, ਮੈਂ ਉਹਨਾਂ ਨੂੰ ਨਹੀਂ ਇਕੱਲਿਆਂ ਨੂੰ ਕਹਿੰਦਾ, ਸਾਰੇ ਪੰਜਾਬੀਆਂ ਦੀ ਜਿਹੜੀ ਇਹ ਫਿਤਰਤ ਆ। ਉਹ ਬੱਚਾ ਕਹਦੇ ਮੈਨੂੰ ਵੀਹ ਲੱਖ ਦੇ ਦਿਓ, ਮੈਂ ਇੱਥੇ ਫਲਾਨਾ ਕੰਮ ਕਰ ਲੈ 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 ਇਹ ਤੂੰ ਤਾਂ ਪੈਸੇ ਖਰਾਬ ਕਰ ਰਿਹਾ, ਤੂੰ ਐਂ ਕਰ ਦੇਗਾ। ਜੇ ਉਹ ਕਹਦੇ ਮੈਂ ਬਾਹਰ ਜਾਣਾ, ਮੈਨੂੰ ਚਾਲੀ ਲੱਖ ਦੇਣਗੇ, ਕਿਤੋਂ ਲਿਆ ਕੇ ਦੇਣ, ਉਹਨੂੰ ਦੇ ਦੇਣਗੇ।
ਬੱਚਿਆਂ ਨੂੰ ਕੰਮ ਕਰਨ ਵਾਸਤੇ ਇੱਥੇ ਜੇ ਪੈਸਿਆਂ ਦੀ ਲੋੜ ਆ, ਦਿਓ। ਬੱਚੇ ਨੂੰ ਥੋੜ੍ਹੀ ਬਹੁਤੀ ਖੁੱਲ੍ਹ ਵੀ ਦਿਓ ਤੁਸੀਂ, ਖਰਚ ਕਰ ਆ, ਆਪਣਾ ਜਿਹੜਾ ਕੰਮ ਆ ਤੂੰ ਕਰ, ਇਹ ਆ ਤੈਨੂੰ ਵੀਹ ਲੱਖ ਦੇ ਤਾ, ਤੂੰ ਕਮਾ ਕੇ ਦਿਖਾ ਕੀ ਦਿਖਾਉਣਾ। ਬੱਚਾ ਦਿਖਾਊਗਾ, ਪਰ ਜਦੋਂ ਤੁਸੀਂ ਉੱਤੇ ਉਹਦੇ ਕੈਪ ਲਾ ਦੇਣੀ ਆ ਨਾ, ਫਿਰ ਬੱਚਾ ਨਹੀਂ ਕੰਮ ਕਰਦਾ।
Jagbani ਟੀਵੀ ਲਈ ਸਮਰਾਲਾ ਤੋਂ ਰਾਮਦਾਸ ਬਾਂਗੜ ਦੀ ਰਿਪੋਰਟ।